ਸਤਿ ਸ਼੍ਰੀ ਅਕਾਲ ਦੋਸਤੋ, ਸਮਾਂ ਹੋ ਗਿਆ ਰਾਤ ਦੇ ਤਕਰੀਬਨ 8 ਵਜੇ ਦਾ। ਹੁਣ ਅਸੀਂ ਖੜੇ ਆਂਗੇ ਲਖਨਊ ਰੇਲਵੇ ਸਟੇਸ਼ਨ ਤੇ। ਤੇ ਇੱਥੇ ਜਿਵੇਂ ਤੁਸੀਂ ਇੰਡੀਆ ਦੇ ਰੇਲਵੇ ਸਟੇਸ਼ਨ ਦੇਖਦੇ ਹੋਵੋਗੇ, ਉਦਾਂ ਹੀ ਸਟੇਸ਼ਨ ਭਰਿਆ ਹੋਇਆ, ਗੱਡੀ ਵੀ ਖਚਾ ਖਚ ਭਰੀ ਹੋਈ ਹੈਗੀ। ਤੇ ਖਾਣ ਪੀਣ ਨੂੰ ਬਸ ਯਾਰ ਲਖਨਊ ਰੇਲਵੇ ਸਟੇਸ਼ਨ ਤੇ ਕੀ ਮਿਲਦਾ? ਇਡਲੀ ਸਾਂਬਰ ਜਾਂ ਚੌਲਾਂ ਨੂੰ ਬਿਰਿਆਨੀ ਕਹਿ ਦਿੰਦੇ ਹੈਗੇ ਇਹ, ਬਸ ਇਹੀ ਕੁਛ ਹੈਗਾ। ਤੇ ਖਾਣ ਪੀਣ ਨੂੰ ਬਹੁਤਾ ਮਹਿੰਗਾ ਯਾਰ, ਜੇ ਪਤਾ ਕੀ ਗੱਲ ਆ, 500-700 ਰੁਪਏ ਬਿਨਾਂ ਗੱਲ ਤੋਂ ਲੱਗ ਜਾਂਦਾ ਹੁੰਦਾ ਹੈਗਾ ਵੀ ਇੱਕ ਦਿਨ ਦਾ। ਤੇ ਨਾਲੇ ਕੁਛ ਵੀ ਉਹ ਵੈਸੇ ਹੀ ਹਲਕਾ ਫੁਲਕਾ ਜਿਹਾ ਹੁੰਦਾ। ਤਾਂ ਮੈਂ ਇਹੀ ਕਹਿਣਾ ਗਾ ਵੀ ਘਰੋਂ ਜਿਹੜਾ ਕੁਛ ਹੋ ਸਕਦਾ ਤੁਸੀਂ ਪਹਿਲਾਂ ਤਾਂ ਪਹਿਲੇ ਦਿਨ ਯਾਤਰਾ 'ਚ ਪਰੌਂਠੇ ਲੈ ਆਓ। ਹਾਂ, ਤੁਹਾਨੂੰ ਇੱਕ ਚੀਜ਼ ਦੱਸਦਾ, ਜੇਕਰ ਆਪਾਂ ਨਾਂਦੇੜ ਵਾਲੀ ਟ੍ਰੇਨ ਤੇ ਆਪਾਂ ਚੜ੍ਹਦੇ ਆਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਜ਼ਰੂਰ ਖਾਣ ਪੀਣ ਨੂੰ ਵੀ ਚਲੋ ਲੰਗਰ ਦੀ ਸੇਵਾ ਕਈ ਸਟੇਸ਼ਨਾਂ ਤੇ ਮਿਲ ਜਾਂਦੀ ਹੈਗੀ। ਤੇ ਜਦੋਂ ਆਪਾਂ ਪਟਨਾ ਸਾਹਿਬ ਜਾਂਦੇ ਹਾਂ ਫਰਾਕਾ ਐਕਸਪ੍ਰੈਸ ਤੇ, ਤਾਂ ਨਾ ਮਾਤਰ ਹੀ ਵੀ ਪੰਜਾਬ 'ਚ ਇੱਕਾ ਦੁੱਕਾ ਜੇਕਰ ਵੀ ਉਹ ਹੁੰਦੇ ਹੈਗੇ ਲੰਗਰ, ਉਹ ਤਾਂ ਮਿਲ ਜਾਣ, ਪਰ ਵੀ ਜੇ ਆਪਾਂ ਕਹਿ ਦਈਏ ਵੀ ਆਪਾਂ ਨੂੰ ਕੰਟੀਨਿਊ ਇਹਦੇ ਵਿੱਚ ਫਰਾਕਾ ਦੇ ਵਿੱਚ ਆਪਾਂ ਨੂੰ ਲੰਗਰ ਨਹੀਂ ਮਿਲਦਾ ਹੈਗਾ। ਸੋ ਜੇ ਆਪਾਂ ਬਾਹਰੋਂ ਲੈਂਦੇ ਹਾਂ, ਨਾਲੇ ਤਾਂ ਯਾਰ ਉਹ ਪੇਟ ਲਈ ਵਧੀਆ ਨਹੀਂ ਹੁੰਦਾ ਹੈਗਾ, ਤੇ ਨਾਲੇ ਫਿਰ ਤੁਹਾਨੂੰ ਪਤਾ ਪੇਟ ਲਈ ਵਧੀਆ ਨਹੀਂ ਹੁੰਦਾ ਹੈਗਾ, ਨਾਲੇ ਵੀ ਪੈਸਾ ਖਰਚਾ ਬੇਫਾਲਤੂ। ਸੋ ਮੈਂ ਇਹੀ ਕਹਿੰਦਾ ਹੁੰਦਾ, ਘਰ ਦਾ ਖਾਣਾ ਲੈ ਕੇ ਆਇਆ ਕਰੋ। ਤੇ ਇਹ ਲਖਨਊ ਰੇਲਵੇ ਸਟੇਸ਼ਨ ਸੀਗਾ, ਤੇ ਬਾਕੀ ਜਿਹੜੀ ਜਾਣਕਾਰੀ ਆਪਾਂ ਯਾਤਰਾ ਦੇ ਦੌਰਾਨ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸੋ ਧੰਨਵਾਦ ਸਾਥੀਓ।